ਸਾਧਾਂ ਸੂਦਾਂ ਕੋਲ ਨਹੀਂਓ ਚੌਂਕੀ ਲਾ ਕੇ ਗਿਆ, ਜੱਟ ਤੇਰਾ ਜੱਟ ਤੇਰਾ ਡੌਂਕੀ ਲਾ ਕੇ ਗਿਆ। ਰਾਸ ਆ ਗਏ ਰਾਹ ਮੈਕਸੀਕੋ ਦੇ, ਭਾਵੇਂ ਔਖਾ ਸੀ ਤਰੀਕਾ ਗੋਰੀਏ। ਕਰਦੀ ਜੇ ਮਾਣ ਤੂੰ ਸਟੱਡੀ ਵੀਜ਼ੇ ਦਾ ਨੀ, ਜੱਟ ਲਾ ਕੇ ਆਇਆ ਪੂਰੇ 40 ਲੱਖ ਨੀ। ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਬਿੱਲੋ ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਣ ਦੀ ਵਡਿਆਈ ਕਰਦੇ ਇਹ ਪੰਜਾਬੀ ਗਾਣਿਆਂ ਦੇ ਬੋਲ ਨੇ। ਆਖਰੀ ਗਾਣੇ ਵਿੱਚ ਤਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਵੰਗਾਰਿਆ ਵੀ ਗਿਆ। ਰਿਪਲਾਈ ਟਰੰਪ ਨੇ ਵੀ ਦਿੱਤਾ। ਹੱਥਕੜੀਆਂ ਅਤੇ ਬੇੜੀਆਂ ਵਿੱਚ ਜਕੜ ਕੇ ਅੰਮ੍ਰਿਤਸਰ ਏਅਰਪੋਰਟ ਤੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਏ ਭਾਰਤੀਆਂ ਨੂੰ ਉਤਾਰ ਕੇ, ਉਹ ਵੀ ਫੌਜੀ ਜਹਾਜ਼ ਵਿੱਚ। ਇਸ ਵੀਡੀਓ ਦਾ ਮਕਸਦ ਡਿਪੋਰਟ ਹੋਏ ਲੋਕਾਂ ਨੂੰ ਨੀਵਾਂ ਨਹੀਂ ਦਿਖਾਉਣਾ ਹੈ। ਮਕਸਦ ਹੈ ਉਹਨਾਂ ਲੋਕਾਂ ਦੇ ਕੰਨ ਖੋਲ੍ਹਣੇ ਜੋ ਅਜਿਹੇ ਰਸਤੇ ਅਖਤਿਆਰ ਕਰਨ ਦੀ ਸੋਚ ਰਹੇ ਨੇ, ਜਾਂ ਉਹ ਲੋਕ ਜੋ ਇਸ ਗੈਰ ਕਾਨੂੰਨੀ ਕਾਰੋਬਾਰ ਬਾਰੇ ਥੋੜ੍ਹਾ ਬਹੁਤ ਸਮਝਣਾ ਚਾਹੁੰਦੇ ਨੇ। ਇਸ ਘਟਨਾ ਨਾਲ ਸੰਬੰਧਿਤ ਬਹੁਤ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਮੈਂ ਕੋਸ਼ਿਸ਼ ਕਰਾਂਗਾ। ਮੈਂ ਹਾਂ ਦਲੀਪ ਸਿੰਘ। ਸਭ ਤੋਂ ਪਹਿਲੀ ਗੱਲ, ਡਿਪੋਰਟਡ ਦਾ ਠੱਪਾ ਲਗਵਾ ਕੇ ਵਾਪਸ ਪਰਤੇ ਲੋਕ ਕੀ ਮੁੜ ਕੇ ਵਿਦੇਸ਼ ਜਾ ਸਕਣਗੇ? ਡਿਪੋਰਟ ਕੀਤੇ ਗਏ ਲੋਕਾਂ ਦੇ ਬਾਇਓਮੈਟ੍ਰਿਕ ਸਕੈਨ ਯਾਨੀ ਫਿੰਗਰਪ੍ਰਿੰਟ, ਅੱਖਾਂ ਦੀ ਸਕੈਨਿੰਗ ਵਗੈਰਾ ਵਗੈਰਾ ਸਾਰਾ ਰਿਕਾਰਡ ਰੱਖ ਲਿਆ ਗਿਆ ਹੈ। ਭਵਿੱਖ ਵਿੱਚ ਜੇਕਰ ਵੈਲਿਡ ਡਾਕੂਮੈਂਟ ਹੋਣ ਤੇ ਵੀ ਉਹ ਅਮਰੀਕਾ ਜਾਣਾ ਚਾਹਣ ਤਾਂ ਨਹੀਂ ਜਾ ਸਕਦੇ। ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਯੂਕੇ ਸਣੇ 20 ਮੁਲਕ ਅਜਿਹੇ ਨੇ ਜੋ ਅਮਰੀਕਾ ਦੀ ਵੀਜ਼ਾ ਨੀਤੀ ਨੂੰ ਹੀ ਫਾਲੋ ਕਰਦੇ ਨੇ। ਮਤਲਬ ਇਹ ਹੋਇਆ ਕਿ ਇਹਨਾਂ ਲੋਕਾਂ ਦੇ ਵਿਦੇਸ਼ ਜਾਣ ਦੀ ਉਮੀਦ ਲਗਭਗ ਨਾ ਦੇ ਬਰਾਬਰ ਹੈ। ਕੀ ਹੁਣ ਵਾਪਸ ਪਰਤੇ ਲੋਕਾਂ ਤੇ ਕੋਈ ਕਾਨੂੰਨੀ ਕਾਰਵਾਈ ਹੋਏਗੀ? ਹੁਣ ਜਾਂਚ ਹੋਏਗੀ ਕਿ ਇਹ ਲੋਕ ਅਮਰੀਕਾ ਵਿੱਚ ਕਿਵੇਂ ਪਹੁੰਚੇ। ਜੇਕਰ ਇਹਨਾਂ ਵਿੱਚ ਕਈ ਲੋਕ ਭਾਰਤ ਤੋਂ ਟੂਰਿਸਟ ਵੀਜ਼ਾ ਲੈ ਕੇ ਇੱਥੋਂ ਜਹਾਜ਼ ਚੜ੍ਹੇ, ਫਿਰ ਅਮਰੀਕਾ ਪਹੁੰਚ ਗਏ, ਤਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਿਉਂਕਿ ਉਹਨਾਂ ਨੇ ਭਾਰਤ ਦੀ ਜ਼ਮੀਨ ਤੇ ਕੋਈ ਅਪਰਾਧ ਨਹੀਂ ਕੀਤਾ। ਹਾਂ, ਇਹ ਜਾਂਚ ਹੋਏਗੀ ਕਿ ਇੱਥੋਂ ਕੋਈ ਅਪਰਾਧ ਕਰਕੇ ਤਾਂ ਨਹੀਂ ਭੱਜਿਆ ਸੀ ਜਾਂ ਕਿਸੇ ਮਨੁੱਖੀ ਤਸਕਰੀ ਗਿਰੋਹ ਦੀ ਮਦਦ ਤਾਂ ਨਹੀਂ ਲਈ ਸੀ, ਤਾਂ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਜਾਂ ਪਾਸਪੋਰਟ ਵਿੱਚ ਹੇਰਾਫੇਰੀ ਕੀਤੀ ਹੋਏਗੀ ਤਾਂ ਵੀ ਕਾਰਵਾਈ ਹੋ ਸਕਦੀ ਹੈ। ਮਾਮਲਾ ਦਰਜ ਹੋਇਆ ਤਾਂ ਸਜ਼ਾ ਵੀ ਹੋ ਸਕਦੀ ਹੈ। ਅਗਲਾ ਅਤੇ ਅਹਿਮ ਸਵਾਲ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅੰਮ੍ਰਿਤਸਰ ਹੀ ਕਿਉਂ ਲੈਂਡ ਕਰਵਾਇਆ ਗਿਆ? ਇਹ ਸਵਾਲ ਬਹੁਤ ਲੋਕ ਪੁੱਛ ਰਹੇ ਨੇ। ਡਿਪੋਰਟ ਕੀਤੇ ਗਏ ਲੋਕਾਂ ਵਿੱਚ ਸਭ ਤੋਂ ਵੱਧ ਗੁਜਰਾਤ ਦੇ ਅਤੇ ਹਰਿਆਣਾ ਦੇ ਲੋਕ ਨੇ, ਤਾਂ ਜਹਾਜ਼ ਪੰਜਾਬ ਕਿਉਂ ਉਤਾਰਿਆ ਗਿਆ? ਇਸ ਪਿੱਛੇ ਕੀ ਕੋਈ ਤਕਨੀਕੀ ਵਜ੍ਹਾ ਹੈ? ਇਸ ਬਾਰੇ ਸਾਫ਼-ਸਾਫ਼ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਵਿਰੋਧੀ ਪਾਰਟੀਆਂ ਦੇ ਆਗੂਆਂ ਨੇ ਜ਼ਰੂਰ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਜੇਕਰ ਸਭ ਤੋਂ ਵੱਧ ਗੁਜਰਾਤ ਦੇ ਲੋਕ ਸਨ ਤਾਂ ਗੁਜਰਾਤ ਵਿੱਚ ਜਹਾਜ਼ ਕਿਉਂ ਨਹੀਂ ਉਤਾਰਿਆ ਗਿਆ। ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਕੰਮ ਕਰਕੇ ਪੰਜਾਬ ਮੱਥੇ ਇੱਕ ਹੋਰ ਠੱਪਾ ਲਾਉਣਾ ਹੈ ਕਿ ਪੰਜਾਬੀ ਤਾਂ ਹਰ ਹਾਲ ਵਿੱਚ ਵਿਦੇਸ਼ ਜਾਣਾ ਚਾਹੁੰਦੇ ਨੇ।
ਅਗਲਾ ਸਵਾਲ, ਡੋਂਕੀ ਰੂਟ ਚਲਾ ਰਹੇ ਲੋਕਾਂ ਬਾਰੇ ਕੀ ਕੀਤਾ ਜਾ ਰਿਹਾ ਹੈ? ਇਸ ਘਟਨਾ ਤੋਂ ਬਾਅਦ ਪੰਜਾਬ, ਹਰਿਆਣਾ ਸਣੇ ਹੋਰ ਸੂਬਿਆਂ ਵਿੱਚ ਡੋਂਕੀ ਰਾਹੀਂ ਲੋਕਾਂ ਨੂੰ ਅਮਰੀਕਾ ਜਾਂ ਹੋਰ ਮੁਲਕਾਂ ਵਿੱਚ ਭੇਜਣ ਵਾਲੇ ਕਰੀਬ 250 ਲੋਕਾਂ ਦੀ ਲਿਸਟ ਕੇਂਦਰੀ ਗ੍ਰਹਿ ਮੰਤਰਾਲੇ ਨੇ ਬਣਾਈ ਹੈ। ਸਰਕਾਰ ਹੁਣ ਇਹਨਾਂ ਫਰਜ਼ੀ ਏਜੰਟਾਂ ਅਤੇ ਧੋਖੇਬਾਜ਼ਾਂ ਤੇ ਨੱਥ ਪਾਉਣ ਦੀ ਤਿਆਰੀ ਵਿੱਚ ਹੈ। ਸਭ ਤੋਂ ਅਹਿਮ ਤੇ ਜ਼ਰੂਰੀ ਸਵਾਲ, ਡੋਂਕੀ ਕੀ ਚੀਜ਼ ਹੁੰਦੀ ਹੈ? ਡੋਂਕੀ ਰੂਟ ਹੈ ਕੀ? ਕਿੰਨਾ ਖਤਰਨਾਕ ਇਹ ਰੂਟ ਹੁੰਦਾ ਹੈ? ਡੋਂਕੀ ਦਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਵਰਗੇ ਮੁਲਕਾਂ ਵਿੱਚ ਬਗੈਰ ਕਾਗਜ਼ਾਤ ਪੂਰੇ ਕੀਤੇ ਵੜਨਾ, ਉਹ ਵੀ ਲੁਕ ਛਿਪ ਕੇ। ਭਾਰਤੀਆਂ ਲਈ ਡੋਂਕੀ ਰੂਟ ਦਾ ਸਭ ਤੋਂ ਆਸਾਨ ਮੰਜ਼ਿਲ ਹਨ ਲੈਟਿਨ ਅਮਰੀਕੀ ਮੁਲਕ। ਭਾਰਤ ਦੇ ਲੋਕ ਖਾਸ ਤੌਰ ਤੇ ਇਕਵਾਡੋਰ, ਬੋਲੀਵੀਆ, ਗੁਇਆਨਾ ਜਾਂਦੇ ਨੇ। ਇਹਨਾਂ ਮੁਲਕਾਂ ਵਿੱਚ ਭਾਰਤੀਆਂ ਨੂੰ ਵੀਜ਼ਾ ਔਨ ਅਰਾਈਵਲ ਦੀ ਸੁਵਿਧਾ ਉਪਲਬਧ ਹੈ। ਇੱਥੋਂ ਹੀ ਕਵਾਇਦ ਸ਼ੁਰੂ ਹੁੰਦੀ ਹੈ ਕਿ ਮੈਕਸੀਕੋ ਰਾਹੀਂ ਅਮਰੀਕਾ ਵਿੱਚ ਦਾਖਲ ਹੋਇਆ ਜਾਵੇ। ਬ੍ਰਾਜ਼ੀਲ ਅਤੇ ਵੈਨੇਜ਼ੁਏਲਾ ਵਰਗੇ ਮੁਲਕ ਆਸਾਨੀ ਨਾਲ ਭਾਰਤੀਆਂ ਨੂੰ ਟੂਰਿਸਟ ਵੀਜ਼ਾ ਦਿੰਦੇ ਨੇ। ਇੱਥੋਂ ਵੀ ਡੋਂਕੀ ਲਾਉਣ ਦੀ ਤਿਆਰੀ ਖਿੱਚੀ ਜਾਂਦੀ ਹੈ। ਜੋ ਲੋਕ ਵਾਪਸ ਪਰਤੇ ਨੇ, ਉਹਨਾਂ ਵਿੱਚ ਇੱਕ ਸ਼ਖਸ ਗਿਆ ਤਾਂ ਪਹਿਲਾਂ ਇਟਲੀ ਸੀ, ਫਿਰ ਫੜਿਆ ਅਮਰੀਕਾ ਵਿੱਚ ਗਿਆ। ਇੱਕ ਬਾਰੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਔਰਤ ਗਈ ਤਾਂ ਯੂਕੇ ਸੀ, ਡਿਪੋਰਟ ਅਮਰੀਕਾ ਤੋਂ ਹੋ ਗਈ। ਇਸ ਦਾ ਕਾਰਨ ਹੈ ਯੂਰਪ ਤੋਂ ਲੋਕ ਸਿੱਧਾ ਮੈਕਸੀਕੋ ਜਾਂਦੇ ਨੇ ਅਤੇ ਉੱਥੋਂ ਅਮਰੀਕਾ ਵਿੱਚ ਦਾਖਲ ਹੁੰਦੇ ਨੇ। ਇਸੇ ਕਰਕੇ ਦੂਜਾ ਡੋਂਕੀ ਰੂਟ ਇਹ ਵੀ ਹੈ। ਕਈ ਮਾਮਲਿਆਂ ਵਿੱਚ ਤਾਂ ਦੁਬਈ ਜਾਂ ਇੰਜ ਕਹਿ ਲਈਏ ਕਿ UAE ਵੀ ਟ੍ਰਾਂਜ਼ਿਟ ਪੁਆਇੰਟ ਬਣਦਾ ਹੈ। ਲੋਕ ਟੂਰਿਸਟ ਵੀਜ਼ਾ ਲੈ ਕੇ ਦੁਬਈ ਜਾਂਦੇ ਨੇ, ਅੱਗੋਂ ਰਾਹ ਬਣਾਏ ਜਾਂਦੇ ਨੇ ਡੋਂਕੀ ਲਾਉਣ ਦੇ। ਹੁਣ ਗੱਲ ਖਤਰਿਆਂ ਦੀ। 50 ਲੱਖ ਤੋਂ 1 ਕਰੋੜ ਰੁਪਏ ਖਰਚ ਕੇ ਭਾਰਤੀ ਲੋਕ ਗੈਰ ਕਾਨੂੰਨੀ ਰਸਤੇ ਅਖਤਿਆਰ ਕਰਕੇ ਅਮਰੀਕਾ ਜਾਂਦੇ ਨੇ। ਇਸ ਸਫ਼ਰ ਵਿੱਚ ਕਈ ਮਹੀਨੇ, ਇੱਥੋਂ ਤੱਕ ਕਿ 2-2 ਸਾਲ ਲੱਗ ਜਾਂਦੇ ਨੇ। ਮਨੁੱਖੀ ਤਸਕਰਾਂ ਦੇ ਕਹੇ ਮੁਤਾਬਕ ਹਰ ਕੰਮ ਕਰਨਾ ਹੁੰਦਾ ਹੈ। ਰਾਹ ਵਿੱਚ ਕਈ ਲੋਕਾਂ ਦੀ ਬਿਮਾਰੀ ਨਾਲ ਮੌਤ ਵੀ ਹੋ ਜਾਂਦੀ ਹੈ ਜਾਂ ਗੈਂਗਸਟਰ ਕਤਲ ਕਰ ਦਿੰਦੇ ਨੇ। ਔਰਤਾਂ ਨੂੰ ਬੇਹੱਦ ਔਖੇ ਹਾਲਾਤ ਦੇਖਣੇ ਪੈਂਦੇ ਨੇ। ਕਈਆਂ ਦਾ ਤਾਂ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਜਾਂਦਾ ਹੈ। ਕਈ ਲੋਕ ਭੁੱਖੇ ਭਾਣੇ ਜੰਗਲੀ ਇਲਾਕਿਆਂ ਵਿੱਚ ਹੀ ਮਰ ਜਾਂਦੇ ਨੇ। ਡਿਪੋਰਟ ਹੋਏ ਕਈ ਲੋਕ ਦੱਸਦੇ ਨੇ ਕਿ ਰਾਹ ਵਿੱਚ ਹੀ ਲਾਸ਼ਾਂ ਪਈਆਂ ਉਹਨਾਂ ਨੇ ਵੇਖੀਆਂ ਨੇ।
ਪਿੰਜਰ ਵੀ ਅਸੀਂ ਵੇਖੇ ਆ।
ਉੱਥੇ ਰਸਤੇ ਦੇ
ਹਾਂਜੀ, ਪਨਾਮਾ 'ਚ।
ਕਿੱਥੇ, ਕਿਹੜੀ ਜਗ੍ਹਾ ਤੇ ਆ? ਜੰਗਲ 'ਚ?
ਹਾਂਜੀ, ਜੰਗਲ 'ਚ। ਜਿਵੇਂ ਕੋਈ ਕਿਸੇ ਨੂੰ ਅਟੈਕ ਹੋ ਗਿਆ, ਕਿਸੇ ਨੇ ਚੁੱਕਣਾ ਤੇ ਨਹੀਂ ਇੱਥੇ ਸੁੱਟ ਦੇਣਾ।
ਉੱਥੇ ਛੱਡ ਦਿੰਦੇ।
ਸਾਰਿਆਂ ਨੂੰ ਆਪੋ ਆਪਣੀ ਪਈ ਹੁੰਦੀ, ਕਿੱਟ ਨਹੀਂ ਚੁੱਕੀ ਜਾਂਦੀ। ਚੱਲ ਚੱਲ ਕੇ ਇੰਨੇ ਹੰਭ ਜਾਂਦੇ ਆ, ਪਸੀਨੋ ਪਸੀਨੇ ਹੋ ਜਾਂਦੇ।
ਕਿੰਨੇ ਜਦੋਂ ਤੁਸੀਂ ਜੰਗਲਾਂ 'ਚ ਗੁਜ਼ਰਦੇ, ਕਿੰਨੇ ਤੁਹਾਡੇ ਨਾਲ ਲੋਕ ਸੀ ਆਈ?
ਬੱਚੇ ਵੀ ਸੀਗੇ ਛੋਟੇ ਛੋਟੇ?
ਨਹੀਂ, ਬੱਚੇ ਨਹੀਂ ਸੀ, 8 ਤੋਂ 10 ਜਣੇ ਸੀ। ਉਹਨਾਂ ਦਾ ਹੁੰਦਾ, ਡੌਂਕਰਾਂ ਦਾ ਹੁੰਦਾ ਕਿ ਉਹ ਗਰੁੱਪ ਕਰਕੇ ਖੜਦੇ ਆ, ਕੋਈ 20 ਨੂੰ ਵੀ ਖੜਦੇ ਆ, ਜਿੰਨੇ ਜਿੰਨੇ ਉਹਨਾਂ ਨੂੰ।
ਤੇ ਖਾਣਾ ਪੀਣਾ ਤੁਹਾਡਾ ਹੁੰਦਾ ਕਿ ਉਹਨਾਂ ਦਾ?
ਉਹ ਖਾਣਾ ਪੀਣਾ ਉਹ ਦਿੰਦੇ ਆ, ਉਹੀ ਉਹ ਦੇ, ਮਤਲਬ ਕਿ ਉੱਥੋਂ ਜਿੱਥੋਂ ਤੋਰਦੇ ਨਾ ਸਾਨੂੰ, ਸ਼ਿਪ ਤੋਂ ਪਹਿਲਾਂ ਹੀ ਸਾਡੀਆਂ ਕਿੱਟਾਂ 'ਚ 3 ਦਿਨਾਂ ਦਾ ਖਾਣਾ ਪਾ ਦਿੰਦੇ।
ਇਹ ਵੀ ਗੱਲ ਧਿਆਨ ਦੇਣ ਵਾਲੀ ਹੈ ਕਿ ਡੋਂਕੀ ਰੂਟ ਕੋਈ ਨਵਾਂ ਨਹੀਂ ਸ਼ੁਰੂ ਹੋਇਆ। 25 ਦਸੰਬਰ 1996 ਨੂੰ ਮਾਲਟਾ ਦੇ ਸਮੁੰਦਰ ਵਿੱਚ ਇੱਕ ਕਿਸ਼ਤੀ ਡੁੱਬ ਗਈ ਸੀ। 283 ਲੋਕ ਸਵਾਰ ਹੋ ਕੇ ਇਟਲੀ ਵੱਲ ਨਿਕਲੇ ਸਨ, ਸਾਰੇ ਮਾਰੇ ਗਏ, ਬਹੁਤੇ ਪੰਜਾਬੀ ਸਨ।
ਸਾਲ 2023 ਵਿੱਚ ਤਾਂ ਗੁਜਰਾਤ ਦਾ ਇੱਕ ਪਰਿਵਾਰ ਕੈਨੇਡਾ ਵਾਲੇ ਪਾਸਿਓਂ ਅਮਰੀਕਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਠੰਡ ਇੰਨੀ ਸੀ ਕਿ ਪਤੀ ਪਤਨੀ ਅਤੇ ਉਹਨਾਂ ਦੇ ਦੋ ਬੱਚੇ ਮੌਸਮ ਦੀ ਮਾਰ ਨਹੀਂ ਝੱਲ ਸਕੇ ਅਤੇ ਮਾਰੇ ਗਏ। ਇਹ ਤਾਂ ਸਿਰਫ ਮਿਸਾਲਾਂ ਨੇ। ਇਸ ਤੋਂ ਬਾਅਦ ਸਭ ਤੋਂ ਜ਼ਰੂਰੀ ਗੱਲ, ਗੈਰ ਕਾਨੂੰਨੀ ਤਰੀਕੇ ਰਾਹੀਂ ਵਿਦੇਸ਼ ਜਾਣ ਤੋਂ ਬਚਿਆ ਕਿਵੇਂ ਜਾਵੇ? ਉਂਝ ਤਾਂ ਗਲਤ ਰਸਤਾ ਅਖਤਿਆਰ ਕਰਕੇ ਵਿਦੇਸ਼ ਪਹੁੰਚਣ ਵਾਲਿਆਂ ਨੂੰ ਪਤਾ ਹੀ ਹੁੰਦਾ ਹੈ ਕਿ ਉਹ ਗੈਰ ਕਾਨੂੰਨੀ ਕੰਮ ਕਰ ਰਹੇ ਨੇ, ਪਰ ਕਈ ਵਾਰ ਅਜਿਹਾ ਵੀ ਹੁੰਦਾ ਕਿ ਕਈਆਂ ਨੂੰ ਠੱਗ ਏਜੰਟ ਗੱਲਾਂ ਵਿੱਚ ਫਸਾ ਲੈਂਦੇ ਨੇ। ਪਹਿਲੀ ਗੱਲ ਤਾਂ ਅਜਿਹੇ ਏਜੰਟਾਂ ਤੋਂ ਬਚੋ, ਜੋ ਸਰਕਾਰ ਕੋਲ ਰਜਿਸਟਰਡ ਨੇ ਉਹਨਾਂ ਨਾਲ ਹੀ ਡੀਲ ਕਰੋ। ਨਹੀਂ, ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਉਸ ਏਜੰਟ ਦੀ ਡਿਟੇਲ ਲੈ ਕੇ ਆਪਣੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਪਹੁੰਚ ਜਾਓ, ਸਭ ਸਾਫ਼ ਹੋ ਜਾਏਗਾ। ਇੱਕ ਗੱਲ ਹੋਰ ਹੈ, ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਦਾ ਅੰਕੜਾ ਕੀ ਹੈ? US Immigration and Customs Enforcement ਮੁਤਾਬਕ ਟਰੰਪ ਪ੍ਰਸ਼ਾਸਨ 19,000 ਗੈਰ ਕਾਨੂੰਨੀ ਪ੍ਰਵਾਸੀ ਭਾਰਤੀ ਡਿਪੋਰਟ ਕਰੇਗਾ। ਇਹ ਬਸ ਸ਼ੁਰੂਆਤ ਹੈ। ਪਿਊ ਰਿਸਰਚ ਏਜੰਸੀ ਮੁਤਾਬਕ ਕਰੀਬ ਹਰ ਮੁਲਕ ਵਿੱਚੋਂ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਵਿੱਚ ਰਹਿੰਦੇ ਨੇ। ਸਭ ਤੋਂ ਵੱਧ ਮੈਕਸੀਕੋ ਤੋਂ 40 ਲੱਖ ਲੋਕ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਰਹਿ ਰਹੇ ਨੇ। ਐਲ ਸਲਵਾਡੋਰ ਤੋਂ 7.5 ਲੱਖ ਗੈਰ ਕਾਨੂੰਨੀ ਪ੍ਰਵਾਸੀ ਨੇ। 7.25 ਲੱਖ ਯਾਨੀ 7,25,000 ਭਾਰਤੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਹੇ ਨੇ। ਉਂਝ ਵਿਦੇਸ਼ ਜਾਣਾ ਮਾੜੀ ਗੱਲ ਨਹੀਂ ਹੈ, ਪਰ ਗੈਰ ਕਾਨੂੰਨੀ ਤਰੀਕੇ ਨਾਲ ਜਾਣ ਦਾ ਇਹੀ ਹਸ਼ਰ ਹੁੰਦਾ ਹੈ। ਵੀਡੀਓ ਦੇ ਅੰਤ ਵਿੱਚ ਇੱਕ ਹੋਰ ਗਾਣੇ ਦੇ ਬੋਲ ਯਾਦ ਆ ਗਏ। ਪੰਜਾਬੀ ਸਿੰਗਰ ਕਹਿੰਦਾ ਹੈ, ਚੈਲੰਜ ਮੇਰਾ ਨਾਸਾ ਵਾਲਿਆਂ ਨੂੰ, ਵੀਰੋ ਕੋਈ ਐਸਾ ਜਹਾਜ਼ ਬਣਾਓ, ਪਲਕਾਂ ਨੂੰ ਝਮਕਦੇ ਹੀ ਪਹੁੰਚਾਵੇ ਪਿੰਡ ਰਾਜਪੁਰ ਭਾਈਆਂ। ਅਸੀਂ ਵੀ ਚਾਹੁੰਦੇ ਹਾਂ ਤਕਨੀਕ ਤਰੱਕੀ ਕਰੇ ਤੇ ਪਲਕ ਝਪਕਦੇ ਹੀ ਸਾਰੇ ਵਿਦੇਸ਼ ਤੋਂ ਪਿੰਡ ਆ ਜਾਣ। ਉਂਝ ਟਰੰਪ ਵਾਲਾ ਜਹਾਜ਼ ਵੀ ਪਲਕ ਝਪਕਦਿਆਂ ਹੀ ਡਿਪੋਰਟ ਹੋਏ ਲੋਕਾਂ ਨੂੰ ਅੰਮ੍ਰਿਤਸਰ ਉਤਾਰ ਕੇ ਉੱਡ ਗਿਆ।